ਕਤਲ ਕਤਲ ਨਹੀਂ ਦਿਖਾਈ ਦੇ ਰਿਹਾ ਚੋਰੀ ਚੋਰੀ ਨਹੀਂ ਦਿਖਾਈ ਦੇ ਰਹੀ ਮੂਰਖਤਾ ਮੂਰਖਤਾ ਨਹੀਂ ਦਿਖਾਈ ਦੇ ਰਹੀ ਕਿਉਂ ਅੰਦੇ ਜਨਮ ਤੋਂ ਅੰਦੇ ਕਥਾ ਸੁਣਦੇ ਸੁਣਦੇ ਕੀਰਤਨ ਸੁਣਦੇ ਸੁਣਦੇ ਬਾਣੀ ਦਾ ਪਾਠ ਜਪਦੇ ਜਪਦੇ ਪਹਿਲੇ ਪ੍ਰਮਾਤਮਾ ਨਹੀਂ ਦਿਖਾਈ ਦੇਦਾ ਚਾਨਣਾ ਨਹੀਂ ਦਿਖਾਈ ਦੇਦਾ ਅંધੇਰਾ ਦਿਖਾਈ ਦਿੰਦਾ ਆਪਣੀ ਮੂਰਖਤਾ ਦਿਖਾਈ ਦਿੰਦਾ گناہ دکھائی اور اے چنگا شگن ہے چنگی گل ہے ہزارہ ابیاسیاں نے میں مجھے آخیا گینے جی اگے پیچھے کے ابھی چنگے ہونے ہیں ہاتھ گھٹکا پکڑ لینے ہیں پاٹھ کر کرتے ہیں پتہ نہیں کتوں مارے خیال آ ہیں بڑا من دکھی ہوں گا اے کی اندر چلن لگتا ہے ਇਕ ਚੰਗੇ ਸਤਸੰਗੀ ਨੇ ਅੱਜ ਪਟਨਾ ਸਾਹਿਬ ਨੂੰ ਰੋਂਦੇ ਆਇਆ ਤੇ ਉਹ ਸੋਦੀ ਸਦਮੇ ਜਿਸ ਦਾਸ ਜਾਂਦਾ ਹੁੰਦਾ ਹੁਣ ਵੀ ਦਾਸ ਨੇ ਕੱਲ ਪਟਨਾ ਸਾਹਿਬ ਜਾਣਾ ਹੈ ਇੱਕ ਮਹਾਪੁਰਸ਼ਾਂ ਦੀ ਵਰਸੀ ਜੋ 50 60 ਸਾਲ ਤੋਂ ਮਨਾਈ ਜਾ ਰਹੀ ਹੈ ਦਾਸ ਦੀ 35 ਸਾਲਾਂ ਤੋਂ ਜਾਂਦਾ ਹੈ ਉਸ ਸਿਨ੍ਹਲੇ ਜਦ ਮੈਨੂੰ ਕਿਹਾ ਗਿਆ ਨਹੀਂ ਰੋਂਦੇ ਆਇਆ ਤੇ ਉਹ ਵਾਹਿਗੁਰੂ ਵਾਹਿਗੁਰੂ ਜਪਦੇ ਆ ਵਾਹਿਗੁਰੂ ਤੇ ਚੇਤੇ ਆਉਂਦੇ ਨਹੀਂ ਗੁਨਾਹ ਆਉਂਦੇ ਪਾਪ بڑی پیڑا یہ پاپ کیوں ہوئے کیتے نے یاد اندھیرا دکھائی لگ پیا کسی کہ سجا کے پاپی نو پاپ نہیں دکھائی دیں پاپ برا پاپی کو پیارا مہاراج کہ ہوں کہ بڑا پیارا لگتا چنگا لگتا پاپ بوجھ نہیں پر دیتا مہاراج دیوا پاپ برا پاپی کو پیارا ਉਨਤੇ ਪੈਰਾ ਲੱਗਦਾ ਬੇਈਮਾਨੀ ਕੀਤੀਏ ਚੰਗੀ ਲੱਗਦੀ ਚੋਰੀ ਦੇ ਸਫਲਤਾ ਮਿਲ ਗਈਏ ਨੱਚਦਾ ਜੇਬ ਕੱਢ ਲਈਏ ਕਿਸੇ ਦੀ ਖੁਸ਼ ਹੁੰਦੇ ਕਿਸੇ ਨੂੰ ਧੋਖਾ ਦਿੱਤਾ ਪਰਸੰਨ ਹੁੰਦਾ ਹੈ ਪਰਸੰਨ ਹੁੰਦਾ ਹੈ ਦੇਖੇ ਨੇ ਐਸੇ ਜੋ ਚੋਰੀ ਕਰਕੇ ਪਰਸੰਨ ਹੁੰਦਾ ਹੈ ਜੋ ਕਤਲ ਕਰਕੇ ਖੁਸ਼ ਹੁੰਦਾ ਹੈ ਜੋ ਡਾਕਾ ਮਾਰ ਕੇ ਖੁਸ਼ ਹੁੰਦਾ ਹੈ ਜੋ ਧੋਖਾ ਦੇ ਕੇ ਖੁਸ਼ ਹੁੰਦਾ ਹੈ جو بےمانی کر کے خوش ہوتا ہے ابھی جسوں اندھیرا ہی نہیں دکھائی دیا اندر اندھیرا نہیں دکھائی دے رہا جس اندھیرا نہیں دکھائی دا روشنی کتوں دکھائی دے خیال منوں ادو ملے اسی رائے پور جد گیانی بھگوان سنگھ نے آخر مسکین جی مجھے اندھیرے کا کوئی گیان نہیں کی کی ہے ਮੈਨੂੰ ਕੁਛ ਵੀ ਪਤਾ ਨਹੀਂ ਮੈਂ 5-7 ਮਿੰਟ ਸੋਚਦਾ ਰਿਹਾ ਸੀ ਉੱਥੇ ਬੈਠ ਕੇ ਭਾਈ ਸਾਹਿਬ ਕਹਿ ਕੀ ਰਹੇ ਨੇ ਇਹ ਹਨੇਰੇ ਦਾ ਕੋਈ ਗਿਆਨ ਨਹੀਂ ਕਿਉਂਕਿ ਆਮ ਤੇ ਇਹ ਆਖਿਆ ਜਾਂਦਾ ਹੈ ਅੰਧੇ ਕੀ ਦੁਨੀਆ ਮੇਂ ਹਨੇਰਾ ਹਨੇਰਾ ਇੱਕ ਅੰਦਰ ਮੈਨੂੰ ਹਨੇਰੇ ਦਾ ਕੋਈ ਗਿਆਨ ਨਹੀਂ ਵਾਕਈ ਹਨੇਰੇ ਨੂੰ ਦੇਖਣ ਵਾਸਤੇ ਵੀ ਅੱਖਾਂ ਚ ਰੋਸ਼ਨੀ ਚਾਹੀਦੀ ਪਾਪ ਨੂੰ ਸਮਝਣ ਵਾਸਤੇ ਵੀ ਕੁਝ ਗਿਆਨ ਚਾਹੀਦਾ ਜਦ ਬੇਈਮਾਨੀ ਬੇਈਮਾਨੀ ਦਿਖਾਈ ਦੇਵੇ ਤੇ ਬੇਈਮਾਨੀ ਬੋਝ ਵੜੇ ਜਦ ਝੂਠ ਬੋਲਣਾ ਝੂਠ ਦਿਖਾਈ ਦੇਵੇ ਤੇ ਹਿਰਦੇ ਤੇ ਬੋਝ ਵੜੇ ਜਦ ਪਾਪ ਕਰਨਾ ਪਾਪ ਦਿਖਾਈ ਦੇਵੇ ਤੇ ਹਿਰਦੇ ਨੂੰ ਤਲਪਾਵੇ ਤੇ ਗਿਆਨੀ ਹੋਵੇ ਇਹਨੂੰ ਅੰਧੇਰਾ ਦਿਖਾਈ ਜਾਂਦਾ ਜੇ ਦੀ ਅੱਖਾਂ ਦੇ ਵਿੱਚ ਰੋਸ਼ਨੀ ਆ ਗਈ ਅੰਧੇਰਾ ਦਿਖਾਈ ਦੇਣ ਲੱਗ ਪਿਆ ਰੋਸ਼ਨੀ ਦਿਖਾਈ ਦੇ ਇਹਨੇ ਅੱਧਾ ਰਸਤਾ ਤੈਅ ਕਰ ਲਿਆ ਇਹਨੂੰ ਪਾਪ ਪਾਪ ਦਿਖਾਈ ਦੇਣ ਲੱਗ ਪਏ ਕਿ ਜਿਆਦਾ ਦਿਨ ਪਾਪ ਨਹੀਂ ਕਰ ਸਕੇਗਾ ਇਹਨੂੰ ਮੂਰਖਤਾ ਮੂਰਖਤਾ ਦਿਖਾਈ ਦੇਣ ਲੱਗ ਪਈਏ ਕਿ ਹੁਣ ਮੂਰਖਤਾ ਦੇ ਚਰਨ ਨਹੀਂ ਜੀਵੇ ਇਹਨੂੰ ਬੇਈਮਾਨੀ ਬੇਈਮਾਨੀ ਦਿਖਾਈ ਦੇਣ ਲੱਗ ਪਈਏ ਔਰ ਹਿਰਦੇ ਦਾ ਬੋਝ ਬਣਨ ਲੱਗ ਪਈ ਹੈ ਕਿ ਹੁਣ ਅੱਗੇ ਬੇਈਮਾਨੀ ਨਹੀਂ ਕਰ ਸਕੇ ਇਹਨੂੰ ਝੂਠ ਝੂਠ ਦਿਖਾਈ ਦੇਣ ਲੱਗ ਪਏ ਔਰ ਹਿਰਦੇ ਤੇ ਬੋਝ ਬਣਦਾ ਹੈ ਕਿ ਕਿੰਨੇ ਦਿਨ ਜੀਵੇਗਾ ਝੂਠ ਤੇ ਨਹੀਂ ਜੀਵੇ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਝੂਠ ਬੋਲਦੇ ਨੇ ਕਈ ਬਿਨਾਂ ਲੋੜ ਤੋਂ ਬੋਲਦੇ ਨੇ ਬੱਚਿਆਂ ਨਾਲ ਝੂਠ ਬੋਲਦੇ ਨੇ ਪਰਿਵਾਰ ਨਾਲ ਝੂਠ ਬੋਲਦੇ ਨੇ ਸੰਸਾਰ ਨਾਲ ਝੂਠ ਬੋਲਦੇ ਨੇ ਝੂਠ ਝੂਠ ਦਿਖਾਈ ਨਹੀਂ ਦੇ ਅੰਧੇਰਾ ਨਹੀਂ ਦਿਖਾਈ ਦਿੰਦਾ ਹੁਣ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਅੰਧੇ ਇਹ ਨਾ ਆਖੀਐ ਨਾ ਜਨਮ ਕੋ ਲੋਇਣ ਨਾ ਜਿਨ੍ਹਾਂ ਨੂੰ ਬਾਹਰ ਦਾ ਅੰਧੇਰਾ ਨਹੀਂ ਦਿਖਾਈ ਦਿੰਦਾ ਪਦਾਰਥ ਨਹੀਂ ਦਿਖਾਈ ਦਿੰਦੇ ਸੰਸਾਰ ਨਹੀਂ ਦਿਖਾਈ ਦਿੰਦੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਅੰਧੇ ਨਾਖ ਨਹੀਂ ਅੰਧੇ ਇਹਨਾਂ ਨੂੰ ਅੰਧੇ ਕਹਿਣ ਦੀ ਲੋੜ ਨਹੀਂ ਅੰਦੇ ਇਹ ਨਾ ਆਖੀਆਂ ਨੇ ਜਿੰਨ ਮੁਖ ਲੋਇਣ ਨਾ ਹੈ ਅੰਦੇ ਸਹੀ ਨਾਨਕਾ ਜੋ ਖਸਮਾ ਹੋਤੇ ਜਿਨ੍ਹਾਂ ਨੂੰ ਖਸਮ ਨਹੀਂ ਦਿਖਾਈ ਦਿੰਦਾ ਮਾਲਕ ਨਹੀਂ ਦਿਖਾਈ ਦਿੰਦਾ ਪਰਮਾਤਮਾ ਨਹੀਂ ਦਿਖਾਈ ਦਿੰਦਾ ਭਗਵਾਨ ਨਹੀਂ ਦਿਖਾਈ ਦਿੰਦਾ ਇਹ ਅੰਦੇ ਜਿਨ੍ਹਾਂ ਨੂੰ ਸੰਸਾਰ ਨਹੀਂ ਦਿਖਾਈ ਦਿੰਦਾ ਇਨ੍ਹਾਂ ਅੰਧਿਆਂ ਦੀ ਤਾਦਾਦ ਬਹੁਤ ਥੋੜੀ ਹੈ ਬਹੁਤ ਥੋੜੀ ਹੈ ਬਹੁਤ ਵੱਡਾ ਇਕੱਠ ਹੋਵੇ ਕਿ ਕਿਧਰੇ ਇਕਦੋ। ਜਿਆਦਾ ਨਹੀਂ ਹੋਵੇ। ਸਾਰੀ ਦੁਨੀਆ ਦੇ ਵਿੱਚ ਐਸੇ ਅੰਧਿਆਂ ਦੀ ਤਾਦਾਦ ਬਹੁਤ ਸੌੜੀ ਏ, ਬਹੁਤ ਸੌੜੀ ਏ ਜਿਨ੍ਹਾਂ ਨੂੰ ਸੰਸਾਰ ਲਈ ਦਿਖਾਈ ਦਿੰਦਾ। ਪਰਵਾਰ ਨਹੀਂ ਦਿਖਾਈ ਦਿੰਦਾ। ਪਦਾਰਥ ਨਹੀਂ ਦਿਖਾਈ ਦਿੰਦਾ। ਪਰ ਜਿਨ੍ਹਾਂ ਨੂੰ ਪ੍ਰਮਾਤਮਾ ਨਹੀਂ ਦਿਖਾਈ ਦਿੰਦਾ, ਐਸੇ ਅੰਧਿਆਂ ਨਾਲ ਤੇ ਸੰਸਾਰ ਭਰਿਆ ਹੋਇਆ। ਸਾਰੀ ਦੁਨੀਆ ਦੀ کنچر پوٹ لے لے نمسکارے بوجھی کاجی نے اندھے اس اندھے کاجی نے نہیں سمجھے نہیں سمجھے جب ہاتھی نے متھا ٹیکے نا تو سکندر لوگیوں ہاتھی تے گسا آیا کلانے پلانے ہیں ہاں متھا ٹیک ٹیکتے کبھی ہو نال بھر گیا ਗੰਗਾ ਚੜੀ ਹੋਈ ਸੀ ਸਾਵਣ ਬਾਦਲੋਂ ਦੇ ਦਿਨ ਸਨ ਪਾਣੀ ਬੜਾ ਗਹਿਰਾ ਵਗ ਰਿਹਾ ਸੀ ਅਖੇ ਨੂੰ ਗੰਗਾ ਛੁੱਟ ਗਈ ਬਣਿਆ ਹੋਇਆ ਤੇ ਸੀ ਫਿਰ ਡੁੱਬ ਜਾਏਗਾ ਤੜਪ ਤੜਪ ਕੇ ਮਰੇਗਾ ਬਣਿਆ ਹੋਇਆ ਤੇ ਹੱਥ ਪੈਰ ਤੇ ਬੰਨੇ ਛੁੱਟ ਦਿੱਤਾ ਗਿਆ ਗੰਗਾ ਹੈਰਾਨਗੀ ਦੀ ਗੱਲ ਜਿਹੜੀਆਂ ਲਹਿਰਾਂ ਮਨੁੱਖ ਨੂੰ ਡੋਬ ਕੇ ਰੱਖ ਦਿੰਦੀਆਂ ਨੇ ਉਹਨਾਂ ਲਹਿਰਾਂ ਨੇ ਕਬੀਰ ਨੂੰ ਕਿਨਾਰੇ ਤੇ ਲਾ ਦਿੱਤਾ گنگا کی لے میری ٹوٹی گئی نے یہ بندھن توڑ دیتے کہ خردو داعر کہ سہارا نہ دیتی اگر موجے طوفان سہارا نہ دیتی اگر موجے طوفان ڈبو ہی دیا تھا ہمیں نا خدا نے ملانے نے ڈوب ہی دیا سہارا نہ دیتی اگر موجود توفاں ڈبو ہی جی آخا ہمیں نہ خدا یہ لہرا نے پار کر دیتا دے موجہ نے پار کر دیتا دکندر لودی نے ڈوب کے رکھ دیتا سی دراہما نے تو ڈوب کے رکھ دیتا سی کمال دیگر لہرا نے کبیر نو کنارے کے لائے دا دیتا دارا بنارس کہہ رہے ہیں کبیر پاگل ہے پاگل ہے پاگل ہے اس سارے بنارس دے واسیاں نو کون دس ایک کوئی بندہ جڑا سیاں ہے باقی سب پاگل ہیں پر کیتا کی جائے غلط العام صحیح بہو گھنٹی دے چلو کی غلط و کو صحیح سمجھے جاتے ہیں کہ کدر ہزارہ لکھنچ ایک بندہ ٹھیک ہوئے تھے پاگل سمجھے جاتے ہیں حالات ایسے ہو گئے نہیں ہیں میں عرض کرا پنجاب دی گل میں نو پول دی ایک ماں میں نو کہنے لگی بہت پرانے گا اب بچہ تے نیرہ ہی سانت ہے میں کہا دو بھی بچہ نیرہ ہی سانت ہے میں کہا سانت دی فانو سامجھ ہے میں چار سال دا ایک کوئی کلاس سے بیٹھا ہے بڑا مورک ہے سارا دن گلتیاں ہی کر دا ہے نیرہ ہی سانت جمتے ہیں مکٹ ہو ہیں ਮੈਂ ਕਹ ਦੋਗੇ ਸੰਤ ਮਖੱਟੂ ਹੁੰਦੇ ਸੰਤ ਮੂਰਖ ਹੁੰਦੇ ਸੰਤ ਚਾਰ ਚਾਰ ਸਾਲੇ ਕੋਈ ਕਲਾਸ ਵਿੱਚ ਬੈਠੇ ਰਹਿੰਦੇ ਕਾਰਨ ਕੀ ਹੈ ਜਦ ਕਦੀ ਕੋਈ ਸਹੀ ਸੰਤ ਹੋ ਜਾਏ ਸਵਾਜ ਨਾਲ ਤੇ ਤਾਲ ਮਿਲ ਬੈਠਦਾ ਨਹੀਂ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ ਹੁਣ ਮੂਰਖ ਕੌਣ ਹੈ ਤੇ ਬਗਦ ਕੌਣ ਹੈ ਪਾਗਲ ਕੌਣ ਹੈ ਤੇ ਸੰਤ ਕੌਣ ਹੈ ਕੌਣ ਪਛਾਣ ਕਰੇ ਇਸ ਵਾਸਤੇ ਅਕਸਰ ਮੈਂ ਅਰਜ਼ ਕਰਦਾ ਹਾਂ ਤੇ ਉਹ ਦौरा ਦੇ ਆ ਸੰਤ ਦੀ ਪਹਿਚਾਣ ਸੰਤ ਕਰ ਸਕਦਾ ਦੂਸਰਾ ਨਹੀਂ ਕਰ ਸਕਦਾ ਇਹ ਵੱਡ ਊਚਾ ਹੋਵੇ ਕੋਏ ਇਸ ਊਚੇ ਕੋ ਜਾਣੇ ਸੋਏ ਸੰਤਾਂ ਦਾ ਲਿਬਾਸ ਪਹਿਨ ਕੇ ਵੀ ਮੈਂ ਸੰਤਾਂ ਨਾਲ ਬੜਾ ਵਰਮਣ ਕੀਤਾ ਜਦੋਂ ਮੈਂ ਪੜਦਾ ਸੀ ਸੰਸਕ੍ਰਿਤੀ ਸਲੋਕ ਗੁਰਵਾਨਾ ਮੈਂ ਸਭ ਕੁਝ ਦੇਖਿਆ ਲਿਬਾਸ ਸੰਤ ਨਹੀਂ ਹੁੰਦਾ ਸੰਤ ਨੂੰ ਸਿਰਫ ਸੰਤ ਪਹਿਚਾਨ ਸਕਦਾ ਹੈ ਐਸਾ ਗੁਰੂ ਨਾਨਕ ਦੇਵ ਜੀ ਆਪ ਕਹਿੰਦੇ ਨੇ ਇਹ ਵੱਡ ਉੱਚਾ ਹੋਵੇ ਕੋਏ ਇਸ ਉੱਚੇ ਕੋ ਜਾਣੇ ਸੋਏ ਪਰਮਾਤਮਾ ਨੂੰ ਵੀ ਕੌਣ ਸਮਝੇਗਾ ਜੋ ਪਰਮਾਤਮਾ ਜੈਸਾ ਹੋ ਜਾਏ ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ ਹਰੀ ਦਾ ਭਗਤ ਐਸਾ ਚਾਹੀਦਾ ਜੈਸਾ ਹਰੀ ਹੈ ਇਸ ਤੋਂ ਬਿਨਾ ਹਰੀ ਦੀ ਸਮਝ ਨਹੀਂ ਆਏ ایک بچے نو کی پتا میں دہرا دیا ایک بچے نو کی پتا جوانی کی آتی ہے جوان اس دے سامنے بیٹھے بچے نو کی پتا جوانی کی جانی دے جذبات کی آدھے جوانی دا خلاص کی آتا ہے جوانی کا جوش کی آدھا ہے واستوک جوانی کی آتی بچے نو کی پتا ہے جوان بن کے پتا چلتا ہے جانی کی ਔਰ ਇੱਕ ਜਵਾਨ ਨੂੰ ਕੀ ਪਤਾ ਬੁਢੇਪਾ ਕੀ ਆਉਂਦਾ ਹੈ ਬੁਢੇਪੇ ਦੀ ਖਾਸੀਅਤ ਕੀ ਹੁੰਦੀ ਹੈ ਬੁਢੇਪੇ ਦੀ ਅਹਿਮੀਅਤ ਕੀ ਹੁੰਦੀ ਹੈ ਬੁਢੇਪੇ ਦੀ ਕਮਜ਼ੋਰੀ ਕੀ ਹੁੰਦੀ ਹੈ ਬੁਢੇਪੇ ਦੀ ਮਜਬੂਰੀ ਕੀ ਹੁੰਦੀ ਹੈ ਜਵਾਨ ਨੂੰ ਕੀ ਪਤਾ ਭਾਵੇਂ ਬੁਢੇ ਉਸਦੇ ਸਾਹਮਣੇ ਬੁਢੇ ਹੋ ਕੇ ਹੀ ਪਤਾ ਚੱਲਦਾ ਹੈ ਬੁਢੇਪਾ ਕੀ ਹੈ ਹੋਜ ਨਹੀਂ ਪਰਦਾ ਔਰ ਇੱਕ ਬੁੱਢੇ ਨੂੰ ਕੀ ਪਤਾ ਮੌਤ ਕੀ ਹੁੰਦੀ ਹੈ ਭਾਵੇਂ ਅਰਥੀਆਂ ਉਸਨੇ ਮੌਂਡੇ ਤੇ ਚੁੱਕੀਆਂ ਹੋਵੇ ਭਾਵੇਂ ਸੈਂਕੜੇ ਦਫਾ ਸ਼ਮਸ਼ਾਨ ਗਾਟ ਗਿਆ ਹੋਵੇ ਅਮੇ ਸੈਂਕੜੇ ਲਾਸ਼ਾਂ ਦੇਖੀਆਂ ਹਨ ਇੱਕ ਬੁੱਢੇ ਨੂੰ ਕੀ ਪਤਾ ਮੌਤ ਕਈ ਆਉਣੀ ਹੈ ਮਰ ਕੇ ਹੀ ਪਤਾ ਚੱਲਦਾ ਹੈ ਮੌਤ ਕੀ ਸੰਤ ਹੋ ਕੇ ਹੀ ਪਤਾ ਚੱਲਦਾ ਹੈ ਸੰਤਪਣਾ ਕਿਸ ਨੂੰ ਕਹਿੰਦੇ ਨੇ ਇਹ ਵੀ ਮੈਂ ਅਰਜ਼ ਕਰਦੇ ਇਹਨੂੰ ਹੰਕਾਰ ਸਮਝ ਲਓ ਜਾਂ ਨਿਰਬਾਰਤਾ ਸਮਝ ਲਓ ਜਾਂ ਮੌਰਕਤਾ ਸਮਝ ਲਓ ਹਿਰਦੇ ਤੇ ਬਹੁਤ ਜ਼ਰੂਰ ਪਹਿ ਜਾਂਦਾ ਜਦ ਕੋਈ ਸਟੇਜ ਤੇ ਮੈਨੂੰ ਸੰਤ ਕਹਿੰਦਾ ਹੈ میں مہاراج کی ہزوری چہ رہا اور اس کو سچائی سمجھا سنت بنا نہیں ہے میرے سنت بنے کی سمجھ ہے میں سنت نہیں ہوں اس میں قبول کرنا اس واسطے کسی کو کسی کی انگل اٹھے ٹھیک ہے اٹھنی چاہیے وہ صحیح اٹھے گی میں قبول ہی کر لیا گل ہی ختم اور یہ سچائی ہے مہاراج کی ہزوری سے جھوٹ بولنا تو گنا ہے نا میں سنت نہیں ہوں سنت پڑے بھی سمجھ آ گئی مینوت کس اتنی سمجھ آ گئی اور یہ بھی سمجھ آ گئی ہے کہ کورونا چکا وق و گئے نے سنت میں اپنی قوم چن چار ہی لے کے اور غزب گلے پنجے چارے گرستی نے شگل جی بیٹھے نے ایک پرشتے تک پر ہے ਅਨੇ ਅਧਕੀ ਤੇ ਮੈਨੂੰ ਡੋਂਦਿਆਂ ਆ ਕਿ ਤੁਸੀਂ ਮੇਰਾ ਨਾਂ ਸਟੇਜ ਤੇ ਲੈ ਲਿਆ ਤੇ ਹੁਣ ਮੈਨੂੰ ਕਈ ਤੰਗ ਕਰਦੇ ਨੇ ਮੇਰੇ ਦਰਸ਼ਨਾ ਨਹੀਂ ਆ ਜਾਂਦੇ ਕਲੌਥ ਮਰਚੈਂਸੀ ਥੋਕ ਦੀ ਦੁਕਾਨ ਸੀ ਕਪੜੇ ਦੀ ਐਲਗਨ ਮਿਲਦੀ ਉਸਦੇ ਕੋਲ ਏਜੰਸੀ ਸੀ ਕਰੋਨਾ ਚੋਂ ਖੇਡਦਾ ਸੀ 메ਨ ਬਾਜ਼ਾਰ ਦੇ ਚ ਵੱਡੀ ਦੁਕਾਨ ਸਭ ਤੋਂ ਵੱਡੀ ਉਸਦੀ ਇਹ ਸਾਰਾ ਬਾਜ਼ਾਰ ਜੈਲੀਆਂ ਦੇ ਤੇ ਸਾਰੇ ਉਸ ਨੂੰ ਕਹਿੰਦੇ ਸੰਤ ਜੀ ਸੰਤ ਜੀ ਸਾਰੇ ਉਹਦੇ ਕੋਲ 5-10 ਮਿੰਟ ਬੈਠ ਕੇ ਖੁਸ਼ੀ ਮਹਿਸੂਸ ਕਰਦੇ ਸੈਜੇ ਸੈਜੇ ਕੋਈ 3-4 ਲੜਕੀਆਂ ਸੰਗ ਵਿਆਹ ਦਿੱਤੀਆਂ ਦੁਕਾਨ ਵੀ ਛੋੜ ਦਿੱਤੀ ਕਰੋਨਾ ਦਾ ਕਾਰਨ ਰਾਤ ਨੂੰ 2 ਵਜੇ ਉੱਠ ਕੇ ਮਹਾਰਾਜ ਦਾ ਪ੍ਰਕਾਸ਼ ਕਰਕੇ ਬਸ ਭਜਨ ਲਿਖਨੇ ਦੇ ਦਿਨ ਨੂੰ ਗੰਗਾ ਤੋਂ ਪਾਰ ਚਲਾ ਜਾਂਦੇ ਉੱਥੇ ਗੰਗਾ ਉੱਤੇ ਸਾਰਾ ਦਿਨ ਉੱਥੇ ਕੱਟਦੇ ਸ਼ਾਮੇ ਵਾਪਸ ਆਂਦੇ ਭਾਈ ਬਾਦਲਸ ਉਹਨੂੰ ਵੇਖ ਕੇ ਮੈਨੂੰ ਬੜੀ ਈਰਖ ਆਈ ਪਤਾ ਹੈ ਕਿਉਂ 30 ਸਾਲ ਪਹਿਲੇ ਮੇਰੇ ਕੋਲ ਆ ਕੇ ਜਬਜੀ ਸਾਹਿਬ ਦੇ ਅਰਥ ਪੁੱਛਦਾ ਹੁੰਦਾ ਸੀ ਅੰਮ੍ਰਿਤ ਵੇਲੇ ਆਉਂਦਾ ਸੀ ਉਹ ਵੀ ਜਵਾਨ ਸੀ ਮੈਂ ਵੀ ਜਵਾਨ ਦੋਸਤੀ ਸੀ ਇੱਕ ਇੱਕ ਪੌੜੀ ਦੇ ਮੇਰੇ ਕੋਲ ਸਵੇਰੇ ਆ ਕੇ ਅਰਥ ਪੁੱਛਦਾ ਸੀ ਮੈਂ ਉਸ ਨੂੰ ਦੱਸਦਾ ਸੀ ਅਭਿਆਸੀ ਜਾਣ ਕੇ ਵੀ ਸਿਆਣਾ ਹੈ ਗੁਰਮੁਖ ਹੈ ਦੋਸਤੀ ਹੋ ਗਈ ਦੋ ਤਿੰਨ ਸਾਲਾਂ ਚ ਮੈਂ ਦੇਖਿਆ ਉਸ ਸਮਾਧੀ ਲੀਨ ਹੋ ਗਿਆ ਰੰਗ ਲੱਗ ਕੇ ਮੈਨੂੰ ਈਰਖਾ ਹੋਈ ਹੱਦੋਂ ਦੀ ਕੱਲ ਤੱਕ ਅਰਥ ਮੇਰੇ ਕੋਲ ਪੁੱਛਦਾ ਸੀ ਕਿ ਅੱਜ ਪਹੁੰਚ ਗਏ ਆਪਾਂ ਜੀ ਅਰਥੀ ਦੱਸੇ ਜਾਣੇ ਨੇ ਟ੍ਰੈਫਿਕ ਪੁਲਿਸ ਵਾਲਾ ਚੌਕ ਤੇ ਖੜਾ ਹੈ ਕਾਰਾਂ ਨੂੰ ਕਹਿੰਦਾ ਇੰਜ ਜਾਓ ਇੰਜ ਜਾਓ ਆਪ ਉੱਥੇ ਤੋਂ ਉੱਥੇ ਖੜਾ ਰਹਿੰਦੇ ਤੇ ਮੈਨੂੰ ਹੀ ਰਖਾਉਣੀ ਔਰ ਮੈਨੂੰ ਪਹਿਲੀ ਵਾਰ ਪਤਾ ਚੱਲਿਆ ਕਿ dharmik irkhavi ਹੁੰਦੀ ਉਸ ਤੋਂ ਪਹਿਲੇ ਮੈਨੂੰ ਨਹੀਂ ਪਤਾ ਸੀ ਬਈ ਪਹੁੰਚ ਗਿਆ ਸਮਾਦੀ ਲੈਣ ਹੋ ਗਿਆ ਮੈਨੂੰ ਖੁਸ਼ੀ ਹੋਣੀ ਚਾਹੀਦੀ ਸੀ ਮੈਨੂੰ ਦੁੱਖ ਹੋਇਆ ਰਸਤਾ ਮੈਂ ਦੱਸਿਆ ਇਹ ਪਹੁੰਚ ਗਿਆ ਮੈਂ ਹੁਣ ਉਥੇ ਚਾਕ ਤੇ ਹੁਣ ਮੈਂ ਇਹਦੇ ਕੋਲ ਪੁੱਛਿਆ ਕਿੁਰਕਾ ਤੇਰੀ ਸਮਾਧੀ ਕਿਵੇਂ ਲੱਗੀ ਤੂੰ ਅੱਥੇ ਪਰ ਕਿਵੇਂ ਜੁੜਿਆ ਰਹਿੰਦਾ ਤੂੰ ਇਹ ਮਸਤੀ ਕਿਵੇਂ ਹਾਸਲ ਕਰਦਾ ਐ ਸਾਹਮਣੇ ਮੰਨਦਾ ਹੈ ਪਰ ਉਹਨੂੰ ਵੇਖ ਕੇ ਮੇਰਾ ਮਨ ਸਤਕਾਰ ਨਾਲ ਭਰ ਜਾਂਦਾ ਹੁੰਦਾ ਕੁਛ ਦਿਨ ਹੀਰਖਾ ਰਹੀ ਸੀ ਹੀਰਖਾ ਦਾ ਆਪਣਾ ਇੱਕ ਦਾਇਰਾ ਹੁੰਦਾ ਹੈ ਹਰ ਜਗ੍ਹਾ ਮਨ ਕੋਈ ਹੀਰਖਾ ਨਹੀਂ ਕਰ ਸਕਦਾ ਹਰ ਜਗ੍ਹਾ ਮਨੁੱਖ ਆਪਣਾ ਹੰਕਾਰ ਵੀ ਨਹੀਂ ਪ੍ਰਗਟ ਕਰ ਸਕਦਾ ਇਸ ਚੱਕਰ 'ਚ ਨਾ ਪੈਣਾ ਕਿ ਹਰ ਜਗ੍ਹਾ ਮਨੁੱਖ ਆਪਣਾ ਹੰਕਾਰ ਪ੍ਰਗਟ ਕਰ ਸਕਦਾ ਹੈ ਹਰ ਜਗ੍ਹਾ ਮਨੁੱਖ ਗੁੱਸਾ ਵੀ ਨਹੀਂ ਕਰ ਸਕਦਾ ਗੁੱਸਾ ਕਮਜ਼ੋਰ ਤੇ ਆਵੇਗਾ ਹੰਕਾਰ ਵੀ ਮਨੁੱਖ ਕਿਥੇ ਪ੍ਰਗਟ ਕਰ ਸਕਦਾ ਜੇ ਉਸ ਤੋਂ ਅੱਗੇ ਕਮਜ਼ੋਰ ਹੋਵੇ ਤਾਕਤਵਰਾਂ ਦੇ ਸਾਹਮਣੇ ਨਹੀਂ ਪ੍ਰਗਟ ਕਰ ਸਕਦਾ ਈਰਖਾ ਬਰਾਬਰੀ ਵਾਲੇ ਦੇ ਨਾਲ ਹੋਣੀ ਹੈ ਜਿਸੀ ਪ੍ਰਾ ਦੀ ਪ੍ਰਾ ਨਾਲ ਈਰਖਾ ਹੋ ਸਕਦੀ ਹੈ ਸ਼ਾਇਦ ਹੀ ਕਿਸੇ ਦੀ ਹੋਵੇ ਮਿੱਤਰ ਦੇ ਮਿੱਤਰ ਨਾਲ ਈਰਖਾ ਹੋ ਸਕਦੀ ਹੈ ਸ਼ਾਇਦ ਹੀ ਕਿਸੇ ਦੀ ਹੋਵੇ جیسے بہن چیر کھا ہو سکتی ہے شاید ہی کسی میں چکرن دے دیں ایک بچی دناڑ گھرانے آئی ہوئی پیٹے آئی اپنے گھر ماں باپ کو لائی ہے پندرہ بھی دن بعد سورے گھر جا رہی ہے تو ماں باپ نے دی دیتی ਹੱਲ ਫੁੱਲ ਦੇਖੇ ਕਪੜੇ ਦੇਖੇ ਗਹਿਣਾ ਘਟਾ ਦੇ ਦੇ ਕੋਈ ਨਕਲੀ ਦੇਖੇ ਬਹੁਤ ਕੁਝ ਦੇਖ ਕੇ ਤੁਰਦੇ ਕਹਿੰਦੇ ਸਨ DNA ਬੱਚੀ ਵੀ ਖੁਸ਼ ਮਾਪੇ ਵੀ ਖੁਸ਼ ਸਾਰਾ ਸਮਾਨ ਚੁਕਾਇਆ ਦੋ ਨੌਕਰਾਨੀਆਂ ਨੇ ਉਹਨੂੰ ਵਿਦਾਈ ਵੀ ਦੇ ਰਹੇ ਗੱਡੀ 'ਚ ਬਿਠਾ ਰਹੇ ਸਮਾਨ ਨੌਕਰਾਨੀਆਂ ਨੇ ਚੁਕਾਇਆ ਹੈ ਤੇ ਨੌਕਰਾਨੀਆਂ ਵੀ ਖੁਸ਼ ਮਾਲਕਨ ਦੀ ਲੜਕੀ ਹੈ ਵਿਦਾ ਹੋ ਰਹੀ ਹੈ ਸਾਰੇ ਘਰ ਜਾ ਰਹੀ ਆਪਣੇ ਘਰ ਜਾ ਰਹੀ ਨੌਕਰਾਨੀਆ ਗੋਵੇ 15 ਵੇਦਨਾ ਵਾਸ ਇੱਕ ਨੌਕਰਾਨੀ ਨੇ 10 ਦਿਨ ਦੀ ਛੁੱਟੀ ਮੰਗ ਲਈ ਜ਼ਰੂਰੀ ਤੇ ਮਾਲਕਨ ਨੇ ਛੁੱਟੀ ਦੇ ਦਿੱਤੀ ਤੇ ਮਾਲਕਨ ਨੇ ਉਸ ਨੂੰ ਦੋ ਸਾੜੀਆਂ ਦੇ ਦਿੱਤੀਆਂ ਕੁਝ ਜਮੜੇ ਦੇ ਦਿੱਤੇ ਥੋੜਾ ਜਿਹਾ ਫਲ ਦੇ ਦਿੱਤਾ ਕੁਝ ਹੋਰ ਸਾਜ਼ੋ ਸਮਾਨ ਦੇ ਦਿੱਤਾ ਬਈ ਘਰ ਜਾ ਰਹੀ ਆਪਣੇ ਬੱਚਿਆਂ ਕੋਲ ਜਾ ਰਹੀ یہ لے کے جب جا رہی ہے جی دو نوکرانی سی نا جل بن گئی سڑ نال سڑک لے ہے انہوں اگ لگ گئی بھائی حد دو گی پہلے دس دن پہلے وہ لڑکی اتنا کچھ لے کے گئی تو نہیں جلی یہ تھوڑا جا بچاری سامان لے کے جا رہی ہے تو ارخا نال جل گئی جیلسی نال بھر گئی تیرے اندر ساڑے ਜੋ ਉਹ ਜਿਹੜਾ ਮਾਲਕਨ ਦੀ ਲੜਕੀ ਸੀ ਨਾ ਉਹ ਇਹਦੀ ਈਰਖਾ ਦੀ ਰੇਂਜ ਦੇ ਚ ਨਹੀਂ ਆਉਂਦੀ ਸੀ ਉਹਦੀ ਈਰਖਾ ਦੇ दायरे ਚ ਨਹੀਂ ਆਉਂਦੀ ਸੀ ਆਪ ਸਾਰੇ ਜਾਣਦੇ ਹੋ ਉਹ ਇਸ ਨੌਕਰਾਨੀ ਦੀ ਈਰਖਾ ਦੇ दायरे ਤੋਂ ਅੱਗੇ ਸੀ ਉਹਦੇ ਨਾਲ ਕਾਦੀ ਈਰਖਾ ਇਹ ਜਿਹੜੀ ਨੌਕਰਾਨੀ ਹੈ ਇਹਦੀ ਈਰਖਾ ਦੀ ਰੇਂਜ ਦੇ ਚ ਆਉਂਦੀ ਹੈ ਇਹਦੀ ਈਰਖਾ ਦੇ दायरे ਚ ਆਉਂਦੀ ਹੈ ਇਹਨੂੰ ਵੇਖ ਕੇ ਜਲ ਬਣ ਗਈ بھائی بہادر سنگھ میری ایرا کے دائرے چاہتا سن. کیونکہ میرے کو پڑھتا میرے کو ارپ سیکھتا سی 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 جب سورت جڑ گئی اس کی اگمی کھید بن گئی ایشو جی بیٹھے نے میرے تو اس زمانے الزام لایا دی ماں نے میرے منڈے نو مسکین نے پاگل کر دیا ਇੰਜ ਇਸੋ ਗੋਲਦੀ ਨੇ ਵੀ ਆ ਕੇ ਦੱਸਿਆ ਉਹਦੀ ਮਾਂ ਇੰਜ ਕਹਿੰਦੀ ਹੈ ਮੈਂ ਕਿ ਗੱਲ ਇਹ ਹੈ ਉਹਦੇ ਮੁੰਡੇ ਨੂੰ ਸੰਸਾਰ ਦਾ ਸਭ ਤੋਂ ਵੱਡਾ ਪਰਮਾਤਮਾ ਨੇ ਸਿਆਣਾ ਕਰ ਦਿੱਤਾ ਗੁਰੂ ਨੇ ਸਿਆਣਾ ਕਰ ਦਿੱਤਾ ਅਸੀਂ ਕਿ ਉਹਨੂੰ ਜੋ ਹੈ ਪਾਗਲ ਕਰਨਾ ਸੀ ਤੇ ਮੈਂ ਕਿ ਹੁਣ ਉਸ ਪਾਗਲ ਕੋਲੋਂ ਮੈਨੂੰ ਪੁੱਛਣਾ ਪੈਗਾ ਇਹ ਪਾਗਲਪਣਾ ਕਿਵੇਂ ਮਿਲਦਾ ਮੈਨੂੰ ਵੀ ਮਿਲਦਾ ਉਸ ਪਾਗਲ ਕੋਲ ਮੈਨੂੰ ਇਹ ਪੁੱਛਣਾ ਪਿਆ ਉਹ ਮਾਂ ਮੈਨੂੰ ਮਿਲੀ ਉਹਦਾ ਚਿਹਰਾ ਬਦਲਿਆ ਹੋਇਆ ਹਮੇਸ਼ਾ ਖੁਸ਼ ਮਿਲਦੀ ਸੀ ਮੁੰਡਾ ਜਾਂ ਦੋਸਤ ਦਾ ਸਮਾਦੇ ਨੇ ਲ ਹੋ ਗਿਆ ਔਖੀ ਹੋ ਕੇ ਮੈਨੂੰ ਮਿਲੀ ਕਹੇ ਤੇ ਕੁਝ ਨਾ ਸਕੇ ਪਰ ਮੈਂ ਉਹਦਾ ਚਿਹਰਾ ਪੜ ਲਿਆ ਇਹਨੂੰ ਗਿੜਾ ਮਾਰੇ ਪਤਾ ਨਹੀਂ ਕੀ ਸਿਖੰਦਾਰੇ ਹੈ ਇਹ ਦਸਤਾਰੇ ਹੈ ਉਹ ਤੇ ਕੁਝ ਨਾ ਬੋਲੀ ਪਰ ਮੈਂ ਬੋਲਿਆ ਮੈਂ ਕਹਾ ਮਾਂ ਉਹ ਕੁਝ ਐਸੀ ਅਸੀਸ ਕਰ ਉਹਦਾ ਜਿਹੜਾ ਪਾਗਲਪਾਨ ਹੈ ਨਾ ਮੈਨੂੰ ਮਿਲਦਾ ਲੋਕੀ ਮੈਨੂੰ ਗਿਆਨੀ ਕਹਿੰਦੇ ਨੇ ਉਹਦਾ ਪਾਗਲਪਨ ਮੈਨੂੰ ਅਗਰ ਜਾ ਤੀ ਕਿਸੇ ਖੁਸ਼ਕਿਸਮਤ ਨੂੰ ਮਿਲਦਾ ਹੈ ਤੇ ਕਿਸੇ ਬਾਗਾਂ ਵਾਲੇ ਨੂੰ ਮਿਲਦਾ ਹੈ ਤੇ ਕਿਸੇ ਕਿਸਮਤ ਵਾਲੇ ਨੂੰ ਮਿਲਦਾ ਹੈ ਅੱਜ ਬਾਵੇਂ ਉਹ ਗੁਮਨਾਮ ਜਿਹੜਾ ਸੰਸਾਰ ਵਿੱਚ ਨਹੀਂ ਆਉਂਦਾ ਸੰਗਤ ਵਿੱਚ ਵੀ ਨਹੀਂ ਆਉਂਦਾ ਅੱਠੇ ਪੈਰ ਗੁਰੂ ਦਾ ਰੂਪ ਹੋ ਗਿਆ ਗੁਰਦੁਆਰੇ ਨਹੀਂ ਜਾਂਦਾ ਦੋ ਵਜੇ ਉੱਠ ਕੇ ਆਪਣੇ ਮਸਤੀ ਸਮਾਧੀ ਚ ਲੇਨ ਰਹਿ ਜਾਂਦਾ ਤੇ ਦਿਨ ਹੋਵੇ ਦੋ ਫੁੱਲ ਲੈ ਕੇ ਗੰਗਾ ਤੋਂ ਬਾਹਰ ਨਿਕਲ ਜਾਂਦਾ ਸਾਰਾ ਦਿਨ ਉੱਥੇ ਰਹਿੰਦਾ ਕੁਰਵਾਂ ਦਾ ਕੰਮ ਦੰਦਾ ਕਰਨ ਵਾਲਾ ਕੰਮ ਕੀ ਕਰਨਾ ਲੋੜ ਨਹੀਂ ਗੱਲ ਸਤ ਪੀੜੀਆਂ ਖਾਣ ਮਸਬੀਚੇ ਦੇ ਅੰਦਰ ਹਿੰਦੂ ਜੈਨੇ ਲੋਗ ਉਹਨਾਂ ਸੰਤ ਕਰਕੇ ਕਹਿੰਦੇ ਨੇ ਇਸ ਤਰ੍ਹਾਂ ਦੇ ਦੋ ਜੀਵਲੇ ਮੈਂ इंदौर ਦੇਖੇ ਨਾਲ ਦੇ ਸਾਥੀਆਂ ਨੂੰ ਮਿਲਾਂਦਾ ਰਹਿਦਾ ਮੈਂ ਪਤੀ ਪਤਨੀ ਨੇ ਤੋਂਵੇ ਰੰਗੇ ਇਸ ਤਰ੍ਹਾਂ ਇੱਕ ਵਿਅਕਤੀ ਮੈਂ ਬੰਬੇ ਦੇਖਿਆ ਟੈਕਸੀ ਡਰਾਈਵਰਸ ਆਦੋਗੇ ਉਹਨੂੰ ਦੇਖ ਕੇ ਵੀ ਮੈਨੂੰ ਇਹ ਦੁਖਾ ਹੋਈ ਸੀ ਕਾਰਨ ਉਹ ਮੇਰੇ ਕੋਲ ਪੜਦਾ ਸੀ ਸਾਰੀ ਦੁਨੀਆ ਦਾ ਭਰਮਣ ਕਰਕੇ ਇਹਨਾਂ ਦੋ ਹੱਥਾਂ ਦੀਆਂ ਉਂਗਲੀਆਂ ਤੇ وہ بندے گنے جا سکتے ہیں جو جڑ گئے جو, جو روشن ہو گئے جو روشنی دے منار ہو گئے باقی تو کچھ نہیں اور توہین نہیں کر گرمک ہوئے پہچانے سنت کی پہچان کون کرے گا ایوڑ اوچھا اونچا کوئے اس اوچھے کو جانے سوئے بمبے دا منو لگی مسکین جی اج دوتاری دے دے سائی بابا نے. اج دے اوتار ہے میں کیڑے میٹر نال ویک لیا یہ اوتار ہے میرے چالیس سال پینتالی سال ہو ان قطع کر دیا. دن رات اسی دیا میں مینو سمجھ نہیں آئی اوتار دی تم کم سمجھ لے کہڑے میٹر نپے کیڑی بین نال انہوں ویک ਮੈਨੂੰ ਕਹਿਣ ਲੱਗੇ ਉਹਦੇ ਕੇਸਾਂ ਚੋਂ ਰਾਖ ਨਿਕਲਦੇ ਉਹਦੇ ਹੱਥਾਂ ਚੋਂ ਘੜੀਆਂ ਨਿਕਲਦੇ ਉਹਦੇ ਹੱਥਾਂ ਚੋਂ ਫੁੱਲ ਨਿਕਲਦੇ ਮੈਂ ਕਹਿੰਦੇ ਜਾਦੂ ਸਦਕਾਰ ਵੀ ਕਰਦਾ ਹਾਂ ਇਥੇ ਗੋਗਿਆ ਪਾਸ਼ਾ ਵੀ ਕਰਦਾ ਹੁੰਦਾ ਸੀ ਦੂਰ ਕਿਉਂ ਜਾਵਾਂ ਮੈਂ ਕਿਦਰੀ ਇਸ ਤਰ੍ਹਾਂ ਦੀ ਜਾਦੂਗਰੀ ਨੂੰ ਪਖੰਡ ਗਿਆ ਕਿ ਗੋਗਿਆ ਪਾਸ਼ਾ ਨੇ ਮੈਨੂੰ ਇੱਕ ਪਾਸ ਬਜਵਾਇਆ بہت پرانی گل ہونے ہے کہنے کے نو ضرور لیا میرے کرتب دکھا واسطے رب نے نیت سات تو لے کے اٹھ بجے تک اس نے شو دکھانا سی حال بھرے ہوا میں پچی تی سال یہ بھی پرانی گھ دیکھ کہہ دا جو ہے ربی کرشمے دکھاوا ਉਹ ਜੇ ਆ ਮੈਂ 8 ਵਜੇ ਬਸ ਸਟੇ ਹੀ ਆਇਆ ਹੀ ਨਾ 9 ਵਜੇ ਲੋਕਾਂ ਨੇ ਹੁਣ ਸ਼ੋਰ ਮਚਾਉਣਾ ਸ਼ੁਰੂ ਕੀਤਾ 2 ਘੰਟੇ ਦਾ ਇੰਤਜ਼ਾਰ ਬੜੀ ਗੱਲ ਹੁੰਦੀ ਕੋ ਦਸ ਸਈ ਸਦੀ ਬੰਦੇ ਤੇ ਉੱਠ ਕੇ ਚਲੇ ਵੀ ਰਹੇ ਸਾਂ ਮੈਂ ਵੀ ਮਨ ਬਣਾਇਆ ਚੱਲੀਏ ਇਤਨੇ ਸੌ ਸਟੇ ਤੇ ਆ ਗਏ ਸਾਰਿਆਂ ਨੇ ਰੋਲਾ ਪਾਇਆ ਸ਼ੋ ਸਤ ਵਜੇ ਆਉਣਾ ਸੀ ਤੂੰ 9 ਵਜੇ ਆਇਆ ਇਹ ਜ਼ੁਲਮ ਹੈ ਇਤਨਾ ਇੰਤਜ਼ਾਰ ਕਰਾਇਆ ਕਹਿੰਦਾ ਨਹੀਂ ਸਾਥੀ ਵਜਨ ਤੁਸੀਂ ਆਪਣੀ ਘੜੀਆਂ ਦੇਖੋ ਜਦ ਸਾਰਿਆਂ ਨੇ ਘੜੀਆਂ ਵੇਖੀਆਂ ਤੇ ਸਾਡਾ ਕਹਿੰਦੇ ਅੱਜ ਇਤਨਾ ਹੀ ਦਿਖਾਇਆ ਕੱਲ ਬਾਅਦ ਵੀ ਹੋਰ ਦਿਖਾਵਾਂਗੇ ਅੱਜ ਇਤਨਾ ਹੀ ਮੈਂ ਵੀ ਆਪਣੀ ਘੜੀ ਦੇਖਾ ਸਕਦਾ ਤੇ ਜਿਉਂ ਬਾਹਰ ਨਿਕਲ ਕੇ ਆਇਆ ਤੇ ਘੜੀ ਤੇ ਸਵੇਰ 9 ਵਜੇ ਮੈਂ ਤਾਂ ਸਮਝ ਨਹੀਂ ਆ ਕੇ ਇਹ ਸਮਝ ਨਹੀਂ ਆ ਕਿ ਗੋਗਿਆ ਪਾਸ਼ਾ ਦੀ ਗੱਲ ਮੈਂ اج کل جادو ستکار ہے اور بھی یورپ چھو اس طرح دے کئی نے وہ لگی آج دے یوگ دے اے اوتاری پورش ہے میں کیڑے میٹر ویخ لیا اوتاری پورش ہے کیسا چو راک نکلتی ہے تصویر چو راک نکل دی ہے میں کہ راک دے درشن کرنے نہیں کہ ہجے بھی دے کے پنڈا چل لکڑا جلانے نے کوئلے جلدے چولہے چ بتھیری راک پی ہے کارگر پیے ਕਰਲੇ ਦਰਸ਼ਨ ਆਵਤਾਰ ਕੇ ਉਸਨੋ ਕਹਿੰਦੇ ਕਿ ਕਿਸੇ ਨੂੰ ਨੂਰ ਬਣਾ ਦੇ ਕਿਸੇ ਨੂੰ ਚਾਨਣ ਬਣਾ ਦੇ ਅੱਥਾਂ ਚੋਂ ਰਾਖ ਨਿਕਲਦੀ ਕਿਸੇ ਸਾ ਚੋਂ ਰਾਖ ਨਿਕਲਦੀ ਇਤੇ ਨਾਕ ਚੇਟਕ ਤੀਏ ਕੋ ਕਾ ਜਾ ਪ੍ਰਭ ਲੋਗਨ ਕੇ ਆਵਤ ਲਾ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਰੱਬ ਦੇ ਪਿਆਰਿਆਂ ਨੂੰ ਸ਼ਰਮ ਆਉਂਦੀ ਹੈ ਇਸ ਤਰ੍ਹਾਂ ਦੇ ਕਰਤਬ ਦਿਖਾਉਂਦੇ ਨਾਕ ਚੇਟਕ ਤੀਏ ਕੋ ਕਾ ਜਾ ਪ੍ਰਭ ਲੋਗਨ ਕੇ ਆਵਤ ਰਾਜਾ ਕਿਸੇ ਵਿਸ਼ੇਸ਼ ਤਰ੍ਹਾਂ ਦੇ ਮੰਤਰ ਵਿੱਚ ਆਪਣਾ ਮਨ ਟਿਕਾ ਲੈਣਾ ਇਹਦੇ ਨਾਲ ਰਿੱਧੀ ਸਿੱਧੀ ਤੇ ਮਿਲ ਜਾਂਦੀ ਹੈ ਇਸੀ ਕੋਈ ਗੱਲ ਨਹੀਂ ਹੈ ਪਰ ਰਿੱਧ ਸਿੱਧ ਸਭ ਮੋਹ ਹੈ ਨਾਮ ਨਾ ਵਸੇ ਮਨ ਆਏ ਕੋਈ ਧਨ ਕਰਕੇ ਰੁਕ ਜਾਂਦਾ ਹੈ ਕੋਈ ਰੂਪ ਕਰਕੇ ਰੁਕ ਜਾਂਦਾ ਹੈ ਕੋਈ ਪ੍ਰਭਤਾ ਕਰਕੇ ਰੁਕ ਜਾਂਦਾ ਹੈ ਕੋਈ ਰਿੱਧੀਆਂ ਸਿੱਧੀਆਂ ਕਰਕੇ ਰੁਕ ਜਾਂਦਾ ਹੈ ਸਤਿਗੁਰ ਦਾ ਆਵਾਜ਼ ਕਰ। ਪਹਿਲੀ ਰੁਕਾਵਟ ਕੀ ਹੈ ਧਨ ਸੰਪਦਾ। ਮੋਹ ਤੀ ਤ ਮੰਦਰ ਕੋਸਰੇ ਰਤਨੇ ਤ ਹੋਏ ਜੜ। ਕਸਤੂ ਰਕੂੰਗੂ ਅਗਰ ਚੰਦਨ ਲੀਪ ਆਵੇ ਮਤ ਦੇਕ ਭੋਲਾ ਵੀਸਰੇ ਤੇਰਾ ਚਿਤ ਲਾ ਮੋਤੀਆਂ ਦੇ ਮੈਲ ਤੇ ਨਹੀਂ ਆਉਂਦੇ ਲੋਕੀਤਾਂ ਦੇ ਮੈਲੇ ਕੀ ਫਸ ਕੇ ਰਹਿ ਜਾਂਦੇ ਮੋਤੀਆਂ ਦੀ ਦੀਵਾਰ ਬਣਾਣੇ ਫਰਸ਼ ਬਣਾਣੇ ਇਹੀ ਔਖਾ ਕੰਮ ਹੈ ਲੋਕੀ ਸੰਗ ਮਰਮਰ ਦੇ ਕੀ ਫਸੇ ਪਏ ਨੇ ਮਾਰਬਲ ਦੇ ਕੀ ਫਸੇ ਰਹੇ ਕਿੰਨੀਆਂ ਬਿਲਡਿੰਗਾਂ ਨੇ ਰੁਕ ਰੁਕ ਇਹ ਨਹੀਂ ਮਹਿਲਾਂ ਨੇ ਰੁਕ ਦਿੱਤਾ ಧನ್ ಸಂಪದೇ ಲಿ ಪಾಲ ಜೋಹಣಿ ಮುಖಮಣಿ ಸೋಯ ಪಸಾ ಮತ ದೇ ಬೋಲ ವಿರಾ ಚೇತನ ದೂಸರಿ ರುಟ್ರೀ ಪುರುಷ ಪುರುಷದಲ್ಲಿ ಸ್ತ್ರೀ ವಿಪರೀತ ಕಶಿಶ ಬೆ ರುಕಾವಟ ਸਿੱਧ ਹੋਵਾਂ ਸਿੱਧ ਲਾਏ ਰਿੱਧ ਆਖਾਂ ਆਓ ਜੇ ਧਨ ਨੇ ਵੀ ਨਹੀਂ ਰੋਕਿਆ ਰੂਪ ਨੇ ਵੀ ਨਹੀਂ ਰੋਕਿਆ ਤੇ ਜਪ ਤਪ ਕਰ ਰਿਹਾ ਨਾਮ ਜਪ ਰਿਹਾ ਨਹੀਂ ਰੁਕਿਆ ਧਨ ਕਰਕੇ ਧਨ ਨੇ ਨਹੀਂ ਰੋਕਿਆ ਭਾਵੇਂ ਕਰੋੜਾਂ ਦਾ ਅਰਬਾਂ ਦਾ ਰੂਪ ਨੇ ਵੀ ਨਹੀਂ ਰੋਕਿਆ ਜਵਾਨੀ ਨੇ ਵੀ ਨਹੀਂ ਰੋਕਿਆ ਫਿਰ ਸਿੱਧੀਆਂ ਨੇ ਰੇਡੀਆਂ ਨੇ ਮਿਲਦੀਆਂ ਨੇ ਨਾਮ ਜਪਣ ਵਾਲੇ ਅੰਮ੍ਰਿਤ ਵੇਲਾ ਜਿਹੜਾ ਉੱਠੇਗਾ ਕੁਛ ਨਾ ਕੁਛ ਤੇ ਬਰਕਤਾਂ ਆਣ ਗਿਆ ਨੌਲੇ ਦੀ 18 ਸਿੱਧੀ ਪਿੱਛੇ ਲਗੀਆਂ ਫਿਰਨ ਜੋ ਹਰ ਹਿਰਦੇ ਸਦਾ ਵਸਾਇ ਗੁਰੂ ਅਮਰਦਾਸ ਜੀ ਮਹਾਰਾਜ ਪਰਮਾਨੰ ਕਰਦੇ ਨੇ ਸਾਹਿਬ ਗੁਰੂ ਨਾਨਕ ਦੇਵ ਜੀ ਕਹਿੰਦੇ ਸਿੱਧ ਹੋਵਾ ਸਿੱਧ ਲਈ ਰਿੱਧ ਅਤਾਉ ਗੁਪਤ ਪ੍ਰਗਟ ਹੋਏ ਵੈਸਾ ਲੋਕ ਰਾਖੇ ਭਾਉ ਮਤ ਦੇਖ ਬੋਲਾ ਵਿਸਰੇ ਤੇਰਾ ਚੇਤਨਾ ਆਵੇ ਨਾ ਚੌਥੀ ਰੂਪਾਵੜ ਪ੍ਰਭਤਾ ਚੌਧਰੀ ਬਣਾ ਸੁਲਤਾਨ ਹੋਵਾ ਮੇਲ ਲਖ ਦਸਰਾਖਾ ਭਾਉ

داڑی چو راک نکلے کیسا چو راک نکلے تصویر چو راک نکلے یہ تھی جادو جادوگر بھی دکھا رہے ہیں کسی بھی زندگی روشن ہو جائے منور ہو جائے چاند چان ہو جائے انہوں انگت کہتے سیدیاں ہیں اور عام بندیاں سے اسے کا پیند ہے اس واسطے میں عرض کرا ہی نو کرت نمجہ دوسرا نہیں بھگت ہی بھگت نمجد ہے ਇਤਨਾ ਸਾਰਾ ਬਨਾਰਸ ਏਕ ਨੇ ਵੀ ਕਬੀਰ ਨੂੰ ਨਾ ਸਮਝਿਆ ਸਾਰੇ ਹੈ ਨਪਾਦ ਹੁਣ ਕਬੀਰ ਨੂੰ ਕੋਈ ਸਮਝੇ ਸੰਤ ਹੀ ਸਮਝੋ ਬਾਗਦ ਸਮਝੇ ਕਛ ਨਾ ਹੈ ਸੰਤੋਣਾ ਕੋਈ ਕਰੋੜਾ ਇਕੱਠ ਧਨ ਗੁਰੂ ਅਰਜਨ ਦੇਵ ਜੀ ਦਾ ਇਹ ਬਾਤ ਮੈਂ ਫਿਰ ਸਾਹਮਣੇ ਰੱਖਾਂ ਖੁਲਾਸਾ ਮੈਂ ਸ਼ਾਮਿਲ ਕਰਾਂਗਾ ਵੀ ਬੌਮਕਾ ਦੀ ਹਸਿਆ ਰਹੇ ਸਾਬ ਕਹਿੰਦੇ ਨੇ ਹੇ ਪ੍ਰਭੂ ਰੇ ਰੇ ਮਾਰਗ ਤੇ ਮੈਂ ਚਲਿਆ ਇਸ ਤਰ੍ਹਾਂ ਜਿਵੇਂ ਕਿਸੇ ਬੱਚੇ ਨੇ ਅਜੇ ਹੀ ਚੱਲਣਾ ਸਿੱਖਿਆ